ਦੇ ਮੈਨੂੰ, ਮੈਨੂੰ ਦੇ।
ਵਲੌਗ ਤਾਂ ਬਣਦਾ ਨਹੀਂ।
ਬਣਦਾ।
ਹਾਂ, ਉਹ ਵੀ ਵਿੱਚ ਆ ਗਿਆ।
ਕੱਟ ਦੇਣਾ ਮੈਂ ਇਹ। ਕਿੰਨਾ ਲੂਣ ਪਾਇਆ ਮੈਡਮ ਜੀ?
ਇੱਕ ਚਮਚਾ।
ਓਕੇ।
ਤੈਨੂੰ ਬੋਲਣਾ ਜ਼ਰੂਰੀ ਨਹੀਂ।
ਉਸ ਤੋਂ ਬਾਅਦ ਕੀ ਪਾਇਆ?
ਉਹ ਤਾਂ ਅਦਰਕ, ਮਿਰਚਾਂ, ਟਮਾਟਰ ਪਾਏ ਆ।
ਓਕੇ, ਹਿਲਾਓ। ਟਮਾਟਰ ਤਾਂ ਹੈ ਹੀ ਨਹੀਂ।
ਟਮਾਟਰ ਆ ਰੈੱਡ ਰੈੱਡ।
ਟਮਾਟਰ ਨਹੀਂ ਆ, ਲਾਲ ਮਿਰਚ ਆ।
ਅੱਛਾ, ਲਾਲ ਮਿਰਚ ਮਿਰਚ ਪਾਈਆਂ ਨੇ, ਟਮਾਟਰ ਨਹੀਂ ਪਾਏ, ਠੀਕ ਆ।
ਹੂੰ।
ਆਹ ਰੱਖ ਕੇ ਰੱਖਤਾ।
ਲਓ ਜੀ, ਹਿਲਾਓ ਵੀ, ਹਿਲਾਓ ਜਲਦੀ ਜਲਦੀ, ਥੱਲੇ ਲੱਗ ਜਾਣੇ।
ਲੱਗ ਗਏ।
ਹੱਥ ਤੇ ਕਿਤੇ ਮਾਰ ਲਿਆ।
ਹੁਣ ਕੀ ਪਾਣਾ ਰੀਤਾ ਤੇਰੇ?
ਲੈ, ਆਪ ਹੀ ਪਾਤੀ ਆ।
ਕੋਈ ਨਹੀਂ, ਹਜੇ ਤੂੰ ਛੋਟੀ ਆ।
ਕੋਈ ਛੋਟੀ ਨਹੀਂ ਆ। ਹਾਂ, ਮੈਨੂੰ ਤਾਂ ਦੇ ਦੇ।
ਉਹ ਤੂੰ ਥੱਲੇ ਲੱਗਦਾ ਤੜਕਾ।
ਉਹ ਦੇ ਦੇ ਮੈਨੂੰ। ਹੁਣ ਆਲੂ ਮੈਂ ਪਾਉਂ।
ਪਾਣੀ ਨਾ ਪਾ ਦੇ, ਹੋਰ ਪਾਣੀ ਪਾ ਕੇ ਦਾਲ ਬਣਾ ਦੇ ਗੋਭੀ ਦੀ। ਚੱਲ ਇੱਧਰ ਨੂੰ ਦੇਖ, ਤੇਰੀ ਫੋਟੋ ਖਿੱਚਾਂ ਆਲੂ ਫੜ ਕੇ।
ਨਹੀਂ ਆ।
ਨਾਲ ਦੇਖੀ ਵੀ ਜਾਂਦੀ, ਚਲਾਕ ਦੇਖ ਕਿੰਨੀ ਨਾਲ ਦੇਖੀ ਜਾਂਦੀ ਵੀ ਖਿੱਚ ਹੋ ਜਾਵੇ।
ਅੱਜ ਕੱਲ੍ਹ ਦੀ ਬੁੱਢੀ।